ਬਹੁਤ ਹੀ ਮਾਣ ਤੇ ਸਤਿਕਾਰਯੋਗ ਵਾਰਡ ਨੰਬਰ ਛੱਬੀ ਤੋਂ ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰ, ਪੜ੍ਹੇ ਲਿਖੇ ਨੌਜਵਾਨ ਇੰਜੀਨੀਅਰ ਨਵਜੋਤ ਸਿੰਘ ਜੀ, ਵਾਰਡ ਨੰਬਰ ਪੱਚੀ ਤੋਂ ਸਾਡੀ ਆਪਣੀ ਬੇਟੀ ਬਲਵਿੰਦਰ ਕੌਰ ਜੀ ਔਰ ਵਾਰਡ ਨੰਬਰ ਸਤਾਈ ਤੋਂ ਸਾਡੇ ਪਵਨ ਨਹਿਰੂ ਜੀ, ਇਹਨਾਂ ਦੀਆਂ ਵੀ ਕੁਝ ਵੋਟਾਂ ਤੁਹਾਡੇ ਪਿੰਡ ਦੇ ਵਿੱਚ ਹਨ, ਇਹਨਾਂ ਦੀ ਧਰਮ ਪਤਨੀ ਰੇਨੂ ਨਹਿਰੂ ਜੀ ਔਰ ਸਾਰੇ ਹੀ ਇਸ ਨਗਰ ਦੇ ਸਤਿਕਾਰਯੋਗ ਮੇਰੇ ਬਜ਼ੁਰਗੋ ਔਰ ਸਾਹਮਣੇ ਬੈਠੇ ਸਤਿਕਾਰਯੋਗ ਮਾਤਾਓ, ਭੈਣੋ, ਨੌਜਵਾਨ ਸਾਥੀਓ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੌਦਾਂ ਫਰਵਰੀ ਨੂੰ ਨਗਰ ਕੌਂਸਲ ਦੀ ਚੋਣ ਹੋਣ ਜਾ ਰਹੀ ਹੈ। ਕਾਂਗਰਸ ਪਾਰਟੀ ਵੱਲੋਂ ਮੈਂ ਹੁਣੇ ਸਾਰਿਆਂ ਦੇ ਨਾਂ ਲਏ, ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਔਰ ਮੈਂ ਅੱਜ ਉਚੇਚੇ ਤੌਰ ਤੇ ਤੁਹਾਡੇ ਕੋਲ ਬੇਨਤੀ ਕਰਨ ਆਇਆ ਕਿ ਸਾਡੇ ਜਿਹੜੇ ਉਮੀਦਵਾਰ ਨੇ, ਇਹਨਾਂ ਨੂੰ ਤੁਸੀਂ ਵੋਟਾਂ ਪਾ ਕੇ ਵੱਧ ਤੋਂ ਵੱਧ।